ਸਾਹਿਬ ਜੀ ਨੇ ਕੀ ਕੀਤਾ? ਉਹਨਾਂ ਨੇ ਵੱਢ ਕੇ ਟੋਕਰੀ ਮਾਰੀ ਪੇਟ ਦੇ ਉੱਤੇ। ਗੁੱਸੇ ਵਿੱਚ ਐਉਂ ਜਾਪਦਾ ਜਿਵੇਂ ਗੁੱਸੇ ਵਿੱਚ ਮਾਰੀ ਹੈ, ਪਰ ਸਾਧ ਸੰਗਤ ਜੀ, ਗੁੱਸੇ ਵਿੱਚ ਨਹੀਂ ਮਾਰੀ, ਉਹਦਾ ਰੋਗ ਸਦਾ ਲਈ ਨਿਵਰਤ ਕਰ ਦਿੱਤਾ। ਟੋਕਰੀ ਮਾਰੀ, ਆਖਿਆ, ਸਤਿਗੁਰੂ ਜੀ ਆਪ ਕਰ ਸਕਦੇ ਨੇ, ਤੈਨੂੰ ਸਾਡੇ ਕੋਲ ਕਿਉਂ ਭੇਜਿਆ? ਜਾ ਭੱਜ ਜਾ ਇੱਥੋਂ। ਟੋਕਰੀ ਮਾਰੀ ਤੇ ਜਿੰਨਾ ਪੇਟ ਦਾ ਸਾਰਾ ਪਾਣੀ ਸੀ ਨਾ, ਉਹ ਥੱਲੇ ਨਿਕਲ ਗਿਆ। ਸਦਾ ਲਈ ਉਹਦਾ ਜਲੋਦਰ ਦਾ ਰੋਗ ਜਿਹੜਾ ਸੀ, ਉਹ ਠੀਕ ਹੋ ਗਿਆ। ਸਾਧ ਸੰਗਤ ਜੀ, ਜਦੋਂ ਸਦਾ ਲਈ ਜਲੋਦਰ ਦਾ ਰੋਗ ਠੀਕ ਹੋ ਗਿਆ ਨਾ, ਤੇ ਸਾਧ ਸੰਗਤ ਜੀ, ਜਿੰਨਾ ਚਿਰ ਉਹ ਜਿਉਂਦਾ ਰਿਹਾ, ਉਹਨੇ ਸਤਿਗੁਰਾਂ ਕੋਲੋਂ ਇੱਕ ਸਿੱਖ ਦੀ ਡਿਊਟੀ ਲਵਾਈ, ਉਹਨੂੰ ਤਨਖਾਹ ਦਿੰਦਾ ਸੀ, ਪਰ ਰੋਜ਼ ਸੁਖਮਨੀ ਸਾਹਿਬ ਦੀ ਬਾਣੀ ਉਹ ਸਿੱਖ ਕੋਲੋਂ ਸਰਵਣ ਕਰਦਾ ਸੀ। ਸਾਧ ਸੰਗਤ ਜੀ, ਸਤਿਗੁਰਾਂ ਕੋਲੋਂ ਡਿਊਟੀ ਲਵਾਈ। ਸੋ ਸੁਖਮਨੀ ਸਾਹਿਬ ਦੀ ਬਾਣੀ ਦਾ ਜਾਪ ਹੋਇਆ ਹੈ ਸਤਿਗੁਰੂ ਜੀ ਦੇ ਚਰਨਾਂ ਵਿੱਚ। ਉਪਰੰਤ ਅਰਦਾਸ ਹੋਈ ਹੈ, ਸਤਿਗੁਰੂ ਜੀ ਨੇ ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ੀ ਹੈ। ਮੈਂ 2-4 ਮਿੰਟ ਵਿੱਚ ਸਮਾਪਤੀ ਕਰ ਦੇਣੀ ਹੈ ਸਾਧ ਸੰਗਤ ਜੀ, ਕਿਉਂਕਿ ਜਿੰਨਾ ਚਿਰ ਅੱਖਰੀ ਵਿਚਾਰ ਦਾ ਸਾਨੂੰ ਪਤਾ ਨਹੀਂ ਨਾ ਲੱਗਦਾ, ਬਾਣੀ ਭਾਵੇਂ ਗੱਡਿਆਂ ਦੇ ਗੱਡੇ ਪੜ੍ਹੀ ਜਾਈਏ, ਸਾਨੂੰ ਸਮਝ ਨਹੀਂ ਆਉਣੀ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਖ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਕੱਢੀਐ ਖਾਕ। ਸਤਿਗੁਰੂ ਜੀ ਬਾਣੀ ਵਿੱਚ ਬਖਸ਼ਿਸ਼ ਕਰਦੇ ਹਨ। ਜਿੰਨਾ ਚਿਰ ਵਿਚਾਰ ਦੀ ਸਮਝ ਨਾ ਲੱਗੇ ਭਈ ਗੁਰਬਾਣੀ ਸਾਨੂੰ ਕੀ ਕਹਿੰਦੀ ਹੈ, ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਆਓ ਥੋੜ੍ਹਾ ਸਮਾਂ 2-4 ਮਿੰਟ ਵਿੱਚ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਕਰਕੇ ਸਮਾਪਤੀ ਕੀਤੀ ਜਾਵੇ ਜੀ। ਬੜੇ ਪਿਆਰ ਨਾਲ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ, ਘਰ ਦੂਜਾ, ਦੁਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਟੋਡੀ ਰਾਗ ਦਾ ਨਾਮ ਹੈ। ਇਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਟੋਡੀ ਰਾਗ ਵਿੱਚ ਪਾਵਨ ਪਵਿੱਤਰ ਬਖਸ਼ਿਸ਼।